ਜੇ ਤੁਸੀਂ ਗਰਮੀਆਂ ਦੇ ਵਿੱਚ ਪੀਸ ਆਰਚ ਪਾਰਕ ਲਈ ਕੋਈ ਤਿਆਰੀ ਕਰ ਰਹੇ ਹੋ ਜਾਣ ਦੀ ਜਾਂ ਫਿਰ ਇੱਕ ਅਮਰੀਕੀ ਸੜਕ ਯਾਤਰਾ ਦੀ ਯੋਜਨਾ ਬਣਾ ਰਹੇ ਹੋ, ਤਾਂ ਤੁਸੀਂ ਆਮ ਨਾਲੋਂ ਬਹੁਤ ਜ਼ਿਆਦਾ ਬਾਰਡਰ ਏਜੰਟ ਦੇਖ ਸਕਦੇ ਹੋ। ਕਈ ਇਮੀਗ੍ਰੇਸ਼ਨ ਵਕੀਲਾਂ ਦਾ ਕਹਿਣਾ ਹੈ ਕਿ ਪ੍ਰਸਿੱਧ ਪਾਰਕਾਂ ਦੇ ਵਿੱਚ ਅਫਸਰਾਂ ਦੀ ਜਿਹੜੀ ਮੌਜੂਦਗੀ ਹੈ ਉਹ ਵਧੇਗੀ ਤੇ ਕਿਉਂਕਿ ਯੂਐਸ ਜਿਹੜੇ ਅਧਿਕਾਰੀਆਂ ਨੇ ਉਸ ਬਿੰਦੂ ਤੋਂ ਗੈਰ ਕਾਨੂੰਨੀ ਸਰਹੱਦ ਪਾਰ ਕਰਨ ਦੀ ਗਿਣਤੀ ਵਿੱਚ ਭਾਰੀ ਵਾਧਾ ਦੇਖਿਆ ਹੈ। ਉਹਨਾਂ ਦਾ ਕਹਿਣਾ ਹੈ ਕਿ ਉਹਨਾਂ ਅਫਸਰਾਂ ਦੀ ਦੁੱਗਣੀ ਗਿਣਤੀ ਦੇਖੀ ਗਈ ਹੈ ਤੇ ਇਸ ਬਾਰੇ ਸਿੱਧੇ ਤੌਰ ਦੇ ਉੱਤੇ ਪੁੱਛਗਿੱਛ ਵੀ ਜਿਹੜੀ ਹੈ ਉਹ ਕੀਤੀ ਜਾ ਰਹੀ ਹੈ। ਅਧਿਕਾਰੀਆਂ ਨੇ ਕਿਹਾ ਹੈ ਕਿ ਗੈਰ ਕਾਨੂੰਨੀ ਲੋਕਾਂ ਦੀ ਮਾਤਰਾ ਵਿੱਚ ਨਾਟਕੀ ਤਰੀਕੇ ਨਾਲ ਵਾਧਾ ਹੋਇਆ ਹੈ, ਜੋ ਪਾਰਕ ਵਿੱਚੋਂ ਲੰਘਦੇ ਤੇ ਅਮਰੀਕੀ ਪਾਸੇ ਦੀਆਂ ਕਾਰਾਂ ਦੇ ਵਿੱਚ ਸਵਾਰ ਹੋ ਕੇ ਸੰਯੁਕਤ ਰਾਜ ਅਮਰੀਕਾ ਵਿੱਚ ਦਾਖਲ ਹੁੰਦੇ ਨੇ। ਇਸ ਲਈ ਉਹਨਾਂ ਨੇ ਪਾਰਕ ਦੇ ਵਿੱਚ ਹੋਰ ਅਧਿਕਾਰੀ ਰੱਖ ਕੇ ਹੋਰ ਅਮਲ ਦੀ ਵਰਤੋਂ ਕਰਨ ਦਾ ਫੈਸਲਾ ਕੀਤਾ ਤੇ ਨਾਲ ਹੀ ਉਹਨਾਂ ਨੇ ਹੁਣ ਕੈਨੇਡੀਅਨਾਂ ਨੂੰ ਜ਼ੀਰੋ ਐਵੇਨਿਊ ਤੋਂ ਪਾਰਕ ਦੇ ਵਿੱਚ ਦਾਖਲ ਹੋਣ ਤੋਂ ਨਿਰਾਸ਼ ਵੀ ਕੀਤਾ ਹੈ। ਵਕੀਲਾਂ ਦਾ ਕਹਿਣਾ ਹੈ ਕਿ ਗਸ਼ਤ ਉਹਨਾਂ ਡਰਾਈਵਰਾਂ ਦੇ ਉੱਤੇ ਸ਼ਿਕੰਜਾ ਕੱਸ ਰਹੀ ਹੈ ਜੋ ਜ਼ੀਰੋ ਐਵੇਨਿਊ ਤੇ ਇੱਕ ਖਾਈ ਪਾਰ ਕਰਕੇ ਜਿਹੜੇ ਅਮਰੀਕਾ ਦੇ ਵਿੱਚ ਦਾਖਲ ਹੋਣ ਦੀ ਕੋਸ਼ਿਸ਼ ਕਰਦੇ ਨੇ। ਉਹਨਾਂ ਕਿਹਾ ਕਿ ਉਹਨਾਂ ਦਾ ਮੰਨਣਾ ਹੈ ਕਿ ਡਾਇਵਰਸ਼ਨ ਦਾ ਲੋੜੀਂਦਾ ਜਿਹੜਾ ਪ੍ਰਭਾਵ ਹੋਇਆ ਹੈ। ਇਹ ਵੀ ਹੈ ਕਿ ਜਨਵਰੀ ਤੋਂ ਜਦੋਂ ਤੱਕ ਉਹਨਾਂ ਨੇ ਮਈ ਦੇ ਵਿੱਚ ਇਸ ਨੀਤੀ ਨੂੰ ਨਹੀਂ ਬਦਲਿਆ, ਉਹਨਾਂ ਦੇ ਬਦਲਣ ਦੇ ਬਾਵਜੂਦ ਅੰਦਰ 900 ਦੇ ਖਦਸ਼ੇ ਜਿਹੜੇ ਉਹ ਦੇਖੇ ਜਾ ਰਹੇ ਸੀ, ਜੋ ਪਿਛਲੇ 2 ਜਾਂ 3 ਹਫ਼ਤਿਆਂ ਦੇ ਵਿੱਚ ਹੁਣ ਜ਼ੀਰੋ ਹੋ ਗਏ ਨੇ। ਯੂਐਸ ਕਸਟਮਸ ਤੇ ਬਾਰਡਰ ਕਸਟਮਸ ਜਿਹੜੇ ਨੇ ਉਹ ਪ੍ਰੋਟੈਕਸ਼ਨ ਦੇ ਅੰਕੜੇ ਦਰਸਾਉਂਦੇ ਨੇ ਕਿ BC Washington ਸਰਹੱਦ ਦੇ ਮੁਕਾਬਲੇ ਜਿਸ ਦੇ ਵਿੱਚ ਡਾਊਟਸ, ਬੇਦਖਲੀ ਤੇ ਲੋਕਾਂ ਨੂੰ ਅਯੋਗ ਸਮਝਿਆ ਜਾ ਰਿਹਾ ਹੈ, 2021 ਤੋਂ ਚੌਗੁਣਾ ਹੋਣ ਦੀ ਇਹ ਰਾਹ ਤੇ ਹੈ। 2023 ਯੂਐਸ ਵਿੱਤੀ ਸਾਲ ਦੇ ਵਿੱਚ 42,913 ਦੇ ਮੁਕਾਬਲੇ ਹੋਏ, ਜੋ ਕਿ 2 ਸਾਲ ਪਹਿਲਾਂ 12,345 ਦੇ ਕਰੀਬ ਸੀ। ਚਾਲੂ ਵਿੱਤੀ ਸਾਲ ਦੀ ਪਹਿਲੀ ਛਮਾਹੀ ਦੇ ਵਿੱਚ 27,483 ਮੁਕਾਬਲੇ ਹੋਏ ਨੇ। ਅਮਰੀਕੀ ਅਧਿਕਾਰੀਆਂ ਦਾ ਕਹਿਣਾ ਹੈ ਕਿ ਸੰਗਠਿਤ ਅਪਰਾਧ ਸਮੂਹਾਂ ਨੇ ਆਪਣੇ ਮਨੁੱਖੀ ਮਾਲ ਗੱਡੀਆਂ ਦੇ ਵਿੱਚ ਛੁਪਾਉਣਾ ਜਾਂ ਉਹਨਾਂ ਨੂੰ ਪੈਦਲ ਸਰਹੱਦ ਪਾਰ ਕਰਾਉਣ ਦੇ ਨਾਲ ਹੀ ਉਹਨਾਂ ਨੂੰ ਇੱਕ ਵਾਰ ਸਰਹੱਦ ਤੇ ਪਾਰ ਲਿਜਾਣ ਲਈ ਹਜ਼ਾਰਾਂ ਡਾਲਰ ਉਬਰ ਤੇ ਬਿੱਲਾਂ ਦੇ ਵਿੱਚ ਇਕੱਠਾ ਕਰਨਾ ਸ਼ਾਮਿਲ ਹੈ। ਉਹਨਾਂ ਕਿਹਾ ਕਿ ਇਹ ਸਕੀਮ ਜਿਹੜੀ ਹੈ ਉਹ ਸਿਰਫ ਇਸ ਲਈ ਕੰਮ ਕਰਦੀ ਹੈ ਕਿਉਂਕਿ ਮਾਲ ਗੱਡੀਆਂ ਦਾ ਸਰਹੱਦ ਤੇ ਸਿੱਧਾ ਨਿਰੀਖਣ ਨਹੀਂ ਕੀਤਾ ਜਾਂਦਾ, ਪਰ ਇਹ ਵੀ ਕਿਹਾ ਗਿਆ ਹੈ ਕਿ ਜਦੋਂ ਰੇਲ ਗੱਡੀਆਂ ਦੁਆਰਾ ਗੈਰ ਕਾਨੂੰਨੀ ਕ੍ਰਾਸਿੰਗ ਦੀ ਗੱਲ ਆਉਂਦੀ ਹੈ ਤਾਂ ਲੌਜਿਸਟਿਕਸ ਦੇ ਵਿੱਚ ਬਦਲਾਅ ਵੀ ਫਰਕ ਲਿਆ ਸਕਦਾ ਹੈ। ਨੈਟਫਲਿਕਸ ਤੇ ਸਪੋਟੀਫਾਈ ਵਰਗੇ ਆਨਲਾਈਨ ਦਿੱਗਜਾਂ ਨੂੰ ਛੇਤੀ ਹੀ ਕੈਨੇਡੀਅਨ ਦਿੱਗਜਾਂ ਦੇ ਕੈਨੇਡੀਅਨ ਕੰਟੈਂਟ ਦੇ ਲਈ ਸਾਲਾਨਾ ਆਪਣੀ ਆਮਦਨ ਦਾ 1% ਯੋਗਦਾਨ ਪਾਉਣ ਲਈ ਮਜਬੂਰ ਕੀਤਾ ਜਾਏਗਾ। ਇੱਕ ਕਦਮ ਜਿਹੜਾ ਕਿ ਬਿੱਲ C11 ਦੇ ਹਿੱਸੇ ਵਜੋਂ ਰੇਡੀਓ, ਟੈਲੀਵਿਜ਼ਨ, ਦੂਰਸੰਚਾਰ ਕਮਿਸ਼ਨ ਤੇ CRTC ਦੁਆਰਾ ਜਿਹੜਾ ਉਹ ਲਾਗੂ ਕੀਤਾ ਜਾ ਰਿਹਾ ਹੈ। ਨੈਟਫਲਿਕਸ ਤੇ ਡਿਜ਼ਨੀ ਕੈਨੇਡਾ ਦੇ ਨਵੇਂ ਮੀਡੀਆ ਫੰਡਿੰਗ ਨਿਯਮਾਂ ਦੇ ਤਹਿਤ ਨਿਸ਼ਾਨੇ ਤੇ ਇਸ ਵੇਲੇ ਨੇ। ਰੈਗੂਲੇਟਰ ਦਾ ਅੰਦਾਜ਼ਾ ਹੈ ਕਿ ਟੈਕਸ ਸਾਲਾਨਾ ਕੈਨੇਡੀਅਨ ਦੇ ਲਈ ਡਾਲਰ 200 ਮਿਲੀਅਨ ਜਿਹੜਾ ਉਹ ਇਕੱਠਾ ਕਰੇਗਾ। ਨੈਟਫਲਿਕਸ ਜਿਹੜਾ ਹੈ ਉਸਦੇ ਨਵੇਂ ਨਿਯਮਾਂ ਦੇ ਤਹਿਤ ਕੈਪਚਰ ਕੀਤੀਆਂ ਗਈਆਂ ਕੰਪਨੀਆਂ ਵਿੱਚੋਂ ਇੱਕ ਹੋਣ ਦੀ ਉਮੀਦ ਹੈ।
ਸਾਡਾ ਹਰ ਇੱਕ ਪ੍ਰੋਗਰਾਮ ਵੇਖਣ ਤੇ ਸਾਡੇ ਨਾਲ ਜੁੜਨ ਲਈ ਸਬਸਕ੍ਰਾਈਬ ਕਰੋ Channel Punjabi ਤੇ ਨੋਟੀਫਿਕੇਸ਼ਨ ਲਈ ਬੈਲ ਆਈਕਨ ਵਾਲੇ ਬਟਨ ਤੇ ਕਲਿੱਕ ਕਰੋ।